ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ DHALIWAL ENTERPRISES Goniana ਮੰਡੀ ਤੋਂ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਦੀਵਾਲੀ ਦੇ ਮੌਕੇ ਤੇ ਇੱਕ ਦੀਵਾਲੀ ਧਮਾਕਾ ਆਫਰ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਕੋਈ ਵੀ ਕਸਟਮਰ ਸਾਡੀ ਸ਼ਾਪ ਤੋਂ ਪੰਦਰਾਂ ਹਜ਼ਾਰ ਦਾ ਪ੍ਰੋਡਕਟ ਪਰਚੇਜ਼ ਕਰੇਗਾ ਤਾਂ ਉਹਨਾਂ ਨੂੰ ਅਸੀਂ ਇੱਕ ਕੂਪਨ ਪ੍ਰੋਵਾਈਡ ਕਰਾਵਾਂਗੇ। ਅ, ਜੇ ਉਹ ਤੀਹ ਹਜ਼ਾਰ ਦਾ ਕਰਦੇ ਪਰਚੇਜ਼ ਤਾਂ ਉਹਨਾਂ ਨੂੰ ਦੋ ਕੂਪਨ ਹੋ ਜਾਣਗੇ, ਜੇ ਉਹ ਚਾਲੀ ਦਾ ਕਰਨਗੇ ਤਾਂ ਉਹਨਾਂ ਨੂੰ ਤਿੰਨ ਕੂਪਨ ਮਿਲਣਗੇ। ਇਹ ਕੂਪਨ ਦਿੱਤੇ ਜਾਣਗੇ। ਇਹਨਾਂ ਦਾ ਜੋ ਹੈ, ਇਹਦੇ ਵਿੱਚ ਗਿਫਟ ਪ੍ਰਾਈਜ਼ ਨਿਕਲਣੇ ਉਹਨਾਂ ਨੂੰ, ਜਿਹਦੇ ਵਿੱਚ top load washing machine, fridge ਆ ਗਿਆ, ਬੱਤੀ ਇੰਚੀ led ਆ ਗਈ, ਮਾਈਕ੍ਰੋਵੇਵ ਆ ਗਿਆ ਤੇ ਜੂਸਰ ਆ ਗਿਆ ਤੇ ਹੋਰ ਵੀ ਕਈ ਇਨਾਮ ਹੈਗੇ ਜੋ ਸਾਡੇ ਵੱਲੋਂ ਦਿੱਤੇ ਜਾਣਗੇ, ਜੋ ਕਿ ਕੰਪਲਸਰੀ ਹੈ। ਅ, ਇਹਦਾ ਜੋ ਹੈਗਾ ਰਿਜ਼ਲਟ, ਇਹ ਤੁਹਾਨੂੰ ਛੇ ਨਵੰਬਰ ਦੋ ਹਜ਼ਾਰ ਚੌਵੀ ਅ, ਦਿਨ ਬੁੱਧਵਾਰ ਨੂੰ ਸ਼ਾਮ ਪੰਜ ਵਜੇ ਇਹਦਾ ਰਿਜ਼ਲਟ ਆਏਗਾ। ਉਹਦੇ ਵਿੱਚ ਤੁਹਾਨੂੰ ਅ, ਕਿਸੇ ਵੀ ਕਸਟਮਰ, ਕੋਈ ਲੱਕੀ ਕਸਟਮਰ ਹੋਇਆ, ਉਹਨਾਂ ਨੂੰ ਇਹਨਾਂ ਪ੍ਰੋਡਕਟ ਦੇ ਵਿੱਚੋਂ ਕੋਈ ਇੱਕ ਚੀਜ਼ ਅ, ਅ, ਇਨਾਮ ਦੇ ਵਿੱਚ ਨਿਕਲੇਗੀ। ਤੇ ਅਸੀਂ ਚਾਹੁੰਦੇ ਹਾਂ ਵੀ ਅ, ਤੁਸੀਂ ਜ਼ਰੂਰ ਜ਼ਰੂਰ ਵਿਜ਼ਿਟ ਕਰੋ ਸਾਡੀ ਸ਼ਾਪ ਤੇ ਤੇ ਪ੍ਰੋਡਕਟ ਪਰਚੇਜ਼ ਕਰੋ। ਤੇ ਸਾਡਾ ਜਿਹੜਾ ਐਡਰੈਸ ਹੈ, ਉਹ ਹੈਗਾ ਗੋਨਿਆਣਾ ਮੰਡੀ, ਨੀਅਰ ਦੁਰਗਾ ਮੰਦਿਰ। ਠੀਕ ਹੈ ਸਰ, ਤੇ ਨੰਬਰ ਸਾਡਾ ਸਕਰੀਨ ਦੇ ਉੱਤੇ ਸ਼ੋਅ ਹੋਈ।